ਹਾਂਜੀ, ਪਸ਼ੂ ਪਾਲਕ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਵੀ ਸਭ ਠੀਕ ਠਾਕ ਵਧੀਆ ਹੋਵੋਗੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਇਹ ਫੋਗਰਾਂ ਬਾਰੇ। ਇਹ foger ਹੈ ਜਿਹੜੇ ਬਈ ਪਾਣੀ ਘੱਟ ਸਿੱਟਦੇ ਨੇ ਤੇ ਇਹ ਜਿਹੜੇ ਆਪਣੇ ਫਾਰਮ ਦੇ ਵਿੱਚ ਜਿੱਥੇ ਪਸ਼ੂ ਪੱਠੇ ਖਾਣ ਤੋਂ ਬਾਅਦ ਰਿਲੈਕਸ ਹੋ ਕੇ ਆਪਦਾ ਜਿਨ੍ਹਾਂ ਨੇ ਬੈਠਣਾ ਗਾ, ਉੱਥੇ ਇਹ ਲੱਗੇ ਹੋਏ ਨੇ। ਉੱਥੇ ਲਾਉਣ ਦਾ ਜਿਹੜਾ ਕਾਰਨ ਹੈ ਵੀ ਉੱਥੇ ਇੱਕ ਤਾਂ ਇਹਨਾਂ ਨਾਲ ਜਿਹੜਾ ਚਿੱਕੜ ਆ ਘੱਟ ਹੋ ਜਾਣਾ, ਇੱਕ ਜਿਹੜੇ ਸਮੇਂ ਦੇ ਮੁਤਾਬਕ, ਮੌਸਮ ਦੇ ਮੁਤਾਬਕ ਜਿਹੜਾ ਹੁਣ ਟਾਈਮ ਹੈ ਇਹਨਾਂ ਫੋਗਰਾਂ ਦੀ ਹੈਗਾ ਜ਼ਿਆਦਾ। ਤੇ ਕਿਉਂ ਹਵਾ ਦੇ ਵਿੱਚ ਜਿਹੜੀ ਥੋੜ੍ਹੀ ਬਹੁਤ ਵੀ ਗਰਮ ਆਉਂਦੀ ਆ, ਉਹਨੂੰ ਇਹ ਠੰਡਾ ਕਰ ਦਿੰਦੇ ਨੇ ਤੇ ਇਹ ਪਸ਼ੂ ਆ ਜਿਹੜੇ ਆਰਾਮ ਦੇ ਨਾਲ ਬੈਠ ਜਾਂਦੇ ਆ। ਤੇ ਇਹਦੇ ਲਾਉਣ ਦਾ ਜਿਹੜਾ ਤਰੀਕਾ ਬਾਈ ਜੀ, ਨਾ ਤਾਂ ਬਾਹਲਾ ਉੱਚਾ ਹੋਵੇ ਤੇ ਨਾ ਹੀ ਬਾਹਲਾ ਨੀਵਾਂ ਹੋਵੇ। ਤੇ ਹੋ ਸਕੇ ਤਾਂ ਜੇ ਤੁਹਾਡੇ ਖੁੱਲ੍ਹਾ ਥਾਂ ਹੈਗਾ ਗਾ, ਤੁਸੀਂ ਉਹਦੀ ਲਾਉਣ ਦਾ ਤਰੀਕਾ ਇੱਦਾਂ ਕੁ ਹੋਣਾ ਚਾਹੀਦਾ ਵੀ ਜਿਹੜੀ ਆਪਣੀ ਹਵਾ ਆਉਂਦੀ ਆ, ਜਿਹੜੀ ਨੈਚੁਰਲ ਹਵਾ, ਉਹ ਤੋਂ ਆਪਾਂ ਕੰਮ ਲੈਣਾ ਵੀ ਜੇ ਜਿਸ ਹਿਸਾਬ ਨਾਲ ਹਵਾ ਚੱਲਦੀ ਆ, ਉਸ ਹਿਸਾਬ ਨਾਲ ਉਹਦਾ ਜਿਹੜਾ ਪਾਣੀ ਆ, ਜਿਹੜਾ ਉਹ ਤਾਂ ਸਨੋ ਆ, ਥੋੜ੍ਹੀ ਥੋੜ੍ਹੀ ਪਸ਼ੂ ਦੇ ਬਿਲਕੁਲ ਉੱਪਰ ਹੋਣੀ ਚਾਹੀਦੀ ਹੈ। ਜੇ ਤੁਹਾਡੇ ਕੋਲ ਪੱਖਾ ਦਾ ਪ੍ਰਬੰਧ ਹੈਗਾ, ਤੁਸੀਂ ਪੱਖਾ ਇਸ ਤਰ੍ਹਾਂ ਲਗਾਓ ਵੀ ਜਿਹੜਾ ਉਹਦੀ ਹਵਾ ਹੈਗਾ, ਪਾਣੀ ਹੈ ਵੀ ਬਿਲਕੁਲ ਵੇਸਟ ਨਾ ਜਾਵੇ, ਜਿੰਨਾ ਵੀ ਪਾਣੀ ਆ ਉਹਦਾ ਪੂਰਾ ਦਾ ਪੂਰਾ ਆਪਾਂ ਫਾਇਦਾ ਲੈ ਸਕੀਏ ਤੇ ਪਸ਼ੂ ਜਿਹੜਾ ਉਹਦੇ ਉੱਪਰ ਜਿਹੜਾ ਥੋੜ੍ਹਾ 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 ਪਸ਼ੂਆਂ ਦੇ ਉੱਪਰ ਪੈਂਦਾ ਰਹਿਣਾ ਚਾਹੀਦਾ ਹੈਗਾ। ਤੇ ਬਾਕੀ ਬਾਈ ਜੀ ਜਿਹੜੇ ਲਾਉਣ ਦਾ ਤਰੀਕਾ, ਅਸੀਂ ਤਾਂ ਜੇ ਸ਼ੈੱਡ ਦੇ ਵਿੱਚ, ਇਹ ਸਾਡਾ ਸ਼ੈੱਡ ਆ ਜਿਹੜਾ ਬਹੁਤ ਜ਼ਿਆਦਾ ਵੱਡਾ, ਅਸੀਂ ਤਾਂ ਦੋ ਲਾਈਨਾਂ ਦੇ ਵਿੱਚ ਲਗਾਏ ਹੋਏ ਆ, ਉਹ ਅਸੀਂ ਆਪਦੇ ਹਿਸਾਬ ਦੇ ਮੁਤਾਬਕ ਲਵਾਏ ਆ। ਜਿਹੜੀ ਆਹ ਵਾਲੀ ਲਾਈਨ ਆ, ਜੇਕਰ ਸ਼ੈੱਡ ਤੋਂ ਬਾਹਰ ਨੂੰ ਹਵਾ ਜਾਊਗੀ ਤਾਂ ਆਪਾਂ ਇਹ ਵਾਲੇ ਫੋਗਰਾਂ ਦਾ ਇਸਤੇਮਾਲ ਕਰਨਾ। ਜਿਹੜੇ ਪਿਛਲੀ ਸਾਈਡ ਨੇ, ਇਹ ਹੁਣ ਬੰਦ ਨੇ, ਕਿਉਂਕਿ ਹਵਾ ਜਿਹੜੀ ਹੁਣ ਸ਼ੈੱਡ ਦੇ ਬਾਹਰੋਂ ਆ ਰਹੀ ਹੈ। ਹੁਣ ਆਪਾਂ ਜਿਹੜੀ ਦੂਜੀ ਲਾਈਨ ਦੇ ਵਿੱਚ ਜਿਹੜਾ ਆਪਾਂ ਪ੍ਰਬੰਧ ਕੀਤਾ ਹੋਇਆ, ਉਹ ਚੱਲ ਰਿਹਾ। ਉਹ ਹਵਾ ਜਿਹੜੀ ਉਹ ਅੰਦਰ ਨੂੰ ਧੱਕੀ ਆਉਂਦੀ ਹੈ ਵੀ ਥੋੜ੍ਹਾ ਥੋੜ੍ਹਾ ਪਾਣੀ ਹੈ ਜਿਹੜਾ ਉਹ ਅੰਦਰ ਨੂੰ ਆਈ ਜਾਂਦਾ, ਉਹ ਵੇਸਟਿੰਗ ਬਿਲਕੁਲ ਨਹੀਂ ਜਾਂਦੀ। ਤੇ ਆਪਾਂ ਇਹਨਾਂ ਨੂੰ ਦੋਨਾਂ ਨੂੰ ਵੀ ਚਲਾ ਸਕਦੇ ਹਾਂ। ਤੇ ਜਿਵੇਂ ਦੇਖੋ, ਇਸ ਤਰ੍ਹਾਂ ਹੋਣਾ ਚਾਹੀਦਾ, ਤੁਹਾਡਾ ਪਸ਼ੂ ਬਿਲਕੁਲ ਜਿਹੜਾ ਇਹ ਫੁਹਾਰੇ ਦੇ ਨਾਲ ਭਿੱਜਿਆ ਹੋਣਾ ਚਾਹੀਦਾ, ਤਾਂ ਹੀ ਆਪਾਂ ਨੂੰ ਇਹਦਾ ਪੂਰਾ ਦਾ ਪੂਰਾ ਲਾਹਾ ਲੈ ਸਕਦੇ ਹਾਂ। ਸੋ ਦੋਸਤੋ, ਜ਼ਿਆਦਾ ਕੋਸਟਲੀ ਨਹੀਂ ਹੈਗੇ ਇਹ। ਤੇ ਇਹ ਇੱਕ foger ਦੀ ਕੀਮਤ ਲਗਭਗ ਵੀ 40 ਕੁ ਰੁਪਏ ਦੀ ਹੈਗੀ ਹੈਗੀ, 40 ਤੋਂ 50 ਰੁਪਏ। ਤੇ ਤੁਸੀਂ ਇਹ ਲਿਆ ਕੇ ਤੁਸੀਂ ਆਪਣੇ ਘਰੇ ਇਹਨਾਂ ਨੂੰ ਸੂਏ ਦੇ ਨਾਲ ਵਿੱਚ ਇਹਦੇ ਸੁਰਾਖ ਕਰਕੇ ਤੁਸੀਂ ਇਹਨੂੰ ਆਪਦਾ ਪ੍ਰਬੰਧ ਕਰ ਸਕਦੇ ਹੋ। ਜ਼ਿਆਦਾ ਜਿਵੇਂ ਆਪਣਾ RO ਵਾਲੀ ਮੋਟਰ ਹੁੰਦੀ ਆ, ਉਹਦੇ ਨਾਲ ਇਹਦਾ ਤੁਸੀਂ ਇਹਨੂੰ ਲਾ ਸਕਦੇ ਹੋ ਤੇ ਜਾਂ ਆਪਣਾ ਪੰਪ ਹੁੰਦਾ ਜਿਹੜਾ, ਪੰਪ ਦੇ ਨਾਲ ਵੀ ਤੁਸੀਂ ਲਾ ਸਕਦੇ ਹੋ। ਜੇ ਤੁਹਾਡੇ ਕੋਲ ਥੋੜ੍ਹੇ ਪਸ਼ੂ ਹੈ ਤਾਂ ਤੁਸੀਂ ਕੋਸ਼ਿਸ਼ ਕਰੋ ਵੀ ਜਿਹੜਾ RO ਵਾਲਾ ਪੰਪ ਹੁੰਦਾ ਆਪਾਂ ਉਹੀ ਲਾਈਏ, ਉਹ ਪਾਣੀ ਵੀ ਘੱਟ ਸਿੱਟਦਾ। ਤੇ ਬਾਕੀ ਟਾਈਮਰ ਵਗੈਰਾ ਵੀ ਤੁਸੀਂ ਜ਼ਰੂਰ ਲਗਾਓ, ਆਪਣੇ ਟਾਈਮਰ ਲੱਗਿਆ ਹੋਇਆ ਤੇ ਟਾਈਮਰ ਦੇ ਨਾਲ ਤੁਹਾਡੀ ਬਿਜਲੀ ਦੀ ਬਚਤ ਹੋਊਗੀ। ਤੇ ਟਾਈਮਰ ਦੀ ਕੀਮਤ ਵੀ ਬਸ 1200, 1000, 1500 ਦੇ ਤਕਰੀਬਨ ਹੁੰਦੀ ਹੈ। ਇਹਦੇ ਸਾਹਮਣੇ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖੀ ਰਹੇ ਹੋ, ਇਹਦੇ ਇੱਕ ਪਾਸੇ ਹੁੰਦਾ ਵੀ ਆਹ ਜਿਹੜਾ ਟਾਈਮ ਆ, ਔਨ ਟਾਈਮ ਵੀ ਕਿੰਨੇ ਸੈਕਿੰਡ ਤੁਸੀਂ ਚਲਾਉਣਾ ਚਾਹੁੰਦੇ ਹੋ ਜਿਹੜਾ ਦੂਸਰੇ ਵਾਲਾ ਬਟਨ ਆ, ਉਹ ਹੈਗਾ ਵੀ ਕਿੰਨਾ ਟਾਈਮ ਤੁਸੀਂ ਇਹਨੂੰ ਬੰਦ ਕਰਨਾ ਚਾਹੁੰਦੇ ਹੋ। ਅਸੀਂ ਤਕਰੀਬਨ 90 ਕੁ ਸੈਕਿੰਡ ਇਹਨੂੰ ਚਲਾਉਂਦੇ ਹਾਂ ਅਤੇ ਇੰਨਾ ਕੀ 40 ਕੁ ਸੈਕਿੰਡ ਇਹਨੂੰ ਬੰਦ ਕਰਦੇ ਹਾਂ। ਸੋ ਆਪਣਾ ਟੁੱਲੂ ਪੰਪ ਲੱਗਿਆ ਹੋਇਆ, ਪੰਪ ਜਿਹੜਾ ਕਹਿੰਦੇ ਆ ਅੱਧਾ HP ਦਾ, ਅਤੇ ਤੁਸੀਂ ਕੁਛ ਵੀ RO ਵੀ ਲਗਾ ਸਕਦੇ ਹੋ। ਸੋ ਦੋਸਤੋ, ਜਿਹੜੇ ਇਹ ਆਪਣੇ ਪੰਪ ਲੱਗਿਆ ਹੋਇਆ, ਆਪਣੇ ਵੱਡੇ foger ਵੀ ਲੱਗੇ ਹੈਗੇ ਆ ਜਿਹੜੇ ਸਿੱਧੇ ਸਪਲਾਈ ਸਿੱਟਦੇ ਆ ਵੀ 1.25 ਇੰਚੀ ਪਾਈਪ ਦੇ ਨਾਲ। ਉਹ ਆਪਾਂ ਜਦੋਂ ਹੁਣ ਪੱਠੇ ਖਾ ਰਹੇ ਆ, ਹੁਣ ਪਸ਼ੂ ਹੁਣ ਚਲਾ ਰਹੇ, ਚਲਾ ਰੱਖੇ ਆ, ਹੁਣ ਬਸ ਇਹਨੂੰ ਆਪਾਂ ਅੱਧਾ ਘੰਟਾ ਚਲਾਵਾਂਗੇ। ਨਾਲ ਦੀ ਨਾਲ ਜਦੋਂ ਪਿੱਛੇ ਜਾ ਕੇ ਬੈਠਣਗੇ ਕੱਚੇ ਥਾਂ ਦੇ ਉੱਤੇ, ਆਪਾਂ ਦੂਜੇ foger ਆ ਜਿਹੜੇ ਉਹ ਸਟਾਰਟ ਕਰਨੇ। ਸੋ ਦੋਸਤੋ, ਇੱਦਾਂ ਦੀਆਂ ਵੀਡੀਓ ਹੋਰ ਦੇਖਣ ਲਈ ਆਪਣੇ ਚੈਨਲ rarh farming fan ਨੂੰ ਜਰੂਰ ਸਬਸਕ੍ਰਾਈਬ ਕਰੋ, ਤਾਂ ਕਿ ਤੁਹਾਡੇ ਵਾਸਤੇ ਆਪਾਂ ਹੋਰ ਜਾਣਕਾਰੀ ਤੁਹਾਡੇ ਵਾਸਤੇ ਮੁਹੱਈਆ ਕਰਵਾ ਸਕੀਏ। ਨਾਲ ਹੀ ਕਮੈਂਟ ਜ਼ਰੂਰ ਕਰਿਓ ਬਾਈ ਜੀ, ਤੁਹਾਨੂੰ ਸਾਡੀਆਂ ਵੀਡੀਓ ਦਿੱਤੀ ਜਾਣਕਾਰੀ ਵੀ ਕਿਵੇਂ ਲੱਗੀ, ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਤੇ ਇਹ ਤੁਹਾਡੀ ਸਪੋਰਟ ਦੇ ਨਾਲ ਆਪਾਂ ਜਿਹੜਾ ਹੋਰ ਵਧੀਆ ਤੋਂ ਵਧੀਆ ਆਪਦੇ ਵਿੱਚ ਕਮੀਆਂ ਜਿਹੜੀਆਂ ਉਹ ਵੀ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਸੁਧਾਰ ਸਕੀਏ। ਕੋਈ ਜੇਕਰ ਤੁਹਾਡੇ ਵਿੱਚ ਸਵਾਲ ਹੈ, ਤੁਸੀਂ ਉਹ ਵੀ ਕਮੈਂਟ ਦੇ ਵਿੱਚ ਕਰ ਸਕਦੇ ਹੋ। ਤੇ ਧੰਨਵਾਦ ਬਾਈ ਜੀ, ਜਿਉਂਦੇ ਰਹੋ ਸਾਰੇ ਸੱਜਣਾਂ ਦਾ।